ਅੱਜ ਮੈਂ ਰਣਕੇਸ਼ਵਰ ਧਾਮ ਦੇ ਵਿੱਚ ਆ ਕੇ ਭਗਵਾਨ ਸ਼ਿਵ ਜੀ ਤੋਂ ਅਸ਼ੀਰਵਾਦ ਲਿਆ ਹੈ ਇੱਥੇ ਮਹਾ ਸ਼ੁਰੂਆਤਰੀ ਦੇ ਮੌਕੇ ਤੇ ਜਿਹੜਾ 3 ਦਿਨਾਂ ਮੇਲਾ ਜਿਹੜਾ ਹੈ ਉਹ ਅੱਜ ਸਟਾਰਟ ਹੋਇਆ ਹੈ ਔਰ ਬਹੁਤ ਵੱਡੀ ਗਿਣਤੀ ਵਿੱਚ ਸ਼ਰਧਾਲੂ ਜਿਹੜੇ ਨੇ ਸੰਗਤਾਂ ਜਿਹੜੀਆਂ ਨੇ ਬੜੀ ਸ਼ਰਧਾ ਨਾਲ ਇੱਥੇ ਆ ਕੇ ਔਰ ਪਰਮਾਤਮਾ ਦੇ ਚਰਨਾਂ 'ਚ ਹਾਜ਼ਰੀ ਲਵਾ ਕੇ ਅਸ਼ੀਰਵਾਦ ਲੈ ਰਹੀਆਂ ਔਰ ਮੈਨੂੰ ਆਸ ਹੈ ਕਿ ਇਸ ਇਸ ਸਥਾਨ ਜਿਹੜਾ ਹੈ ਇਸ ਸਥਾਨ ਦੇ ਉੱਤੇ ਜਿਹੜੀ ਦੀ ਮਹਾਨਤਾ ਹੈ ਉਹਦੇ ਵਿੱਚ ਲੋਕੀ ਹੋਰ ਵੱਡੀ ਗਿਣਤੀ 'ਚ ਕੱਲ ਕੱਲ 26 ਨੂੰ ਮਾਸ਼ੂ ਰਤਰੀਆ ਰਾਤ ਨੂੰ ਬਹੁਤ ਵੱਡਾ ਬੋਵੇ ਪ੍ਰੋਗਰਾਮ ਜਿਹੜਾ ਹੈ ਉਹ ਕੱਲ ਨੂੰ ਇੱਥੇ ਹੋਰ ਹੋਏਗਾ ਸੋ ਮੈਂ ਭਗਵਾਨ ਸ਼ਿਵ ਦੇ ਕੋਲ ਪ੍ਰਾਰਥਨਾ ਕਰਦਾ ਕਿ ਇਸੇ ਤਰ੍ਹਾਂ ਆਪਣੀ ਜਿਹੜੀ ਹੈ ਛਤਰ ਛਾਇਆ ਆਪਣੀ ਮਿਹਰਾਂ ਵਾਲਾ ਹੱਥ ਜਿਹੜਾ ਹੈ ਉਹ ਸਾਡੇ ਸੰਗਰੂਪ ਦੀ ਸੰਗਤ ਉੱਤੇ ਬਣਾਈ ਰੱਖਣ ਔਰ ਸਬੂਤ ਚ ਜਿਹੜਾ ਵਿਸ਼ਵ ਹੈ ਉਹਦਾ ਕਲਿਆਣ ਕਰੇ ਸਰ ਸ਼ਰਧਾਲੂਆਂ ਨੂੰ ਕੀ ਮੈਸੇਜ ਦਵਾਂਗੇ ਜਿਹੜੇ ਇੱਥੇ ਪਹੁੰਚਣਗੇ ਸ਼ਰਧਾਲੂਆਂ ਨੂੰ ਇਹੋ ਮੈਸੇਜ ਹੈ ਕਿ ਇਸ ਥਾਂ ਦੀ ਏਡੀ ਵੱਡੀ ਮਹਾਨਤਾ ਹੈ ਆਰਾਮ ਨਾਲ ਇਹਾਰ ਨਾਲ ਜਿਹੜਾ ਹੈ ਉਹ ਦਰਸ਼ਨ ਕਰਨ ਬਿਲਕੁਲ ਭੀੜ ਬਹੁਤ ਵੱਡੀ ਗਿਣਤੀ ਚ ਹੋਏਗੀ ਲੇਕਿਨ ਜੇ ਸ਼ਰਧਾਲੂ ਵੀ ਆਪਣੇ ਜਿਹਨੂੰ ਕਹਾਂਗੇ ਵੀ ਠਰਮੇ ਦੇ ਨਾਲ ਸਹੇਮ ਦੇ ਨਾਲ ਦਰਸ਼ਨ ਕਰਨਗੇ ਤਾਂ ਕੋਈ ਮੁਸ਼ਕਲ ਨਹੀਂ ਆਏਗੀ ਜਿਹੜੀ ਕਮੇਟੀ ਹੈ ਇਥੋਂ ਦੀ ਪ੍ਰਬੰਧਕ ਕਮੇਟੀ ਹੈ ਜਿਹੜੇ ਤੁੰਦੇ ਡੇਰੇ ਵਾਲੇ ਸੰਤ ਜੀ ਹੈ ਉਹਨਾਂ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ ਜਿਹੜਾ ਪ੍ਰਸ਼ਾਸਨ ਵੱਲੋਂ ਸਾਡੇ ਪੁਲਿਸ ਬਹੁਤ ਵੱਡੀ ਗਿਣਤੀ ਵਿੱਚ ਤਾਇਨਾਤੀ ਹੈ ਜੋ ਇਹਨਾਂ ਦੇ ਨਾਲ ਸਹਿਯੋਗ ਕਰੇਗੀ ਔਰ ਲੋਕਾਂ ਦਾ ਜਿਹੜਾ ਕਰਾਊਡ ਦੀ ਮੈਨੇਜਮੈਂਟ ਉਹਨੂੰ ਚੰਗੇ ਤਰੀਕੇ ਨਾਲ ਕਰੇਗੀ ਮੈਂ ਸਭ ਤੋਂ ਪਹਿਲਾਂ ਤਾਂ ਸ਼੍ਰੀ ਆਕਤਰੀ ਦੇ ਪਉਤਰ ਤਿਹਾੜ ਤੇ ਸਭ ਨੂੰ ਮੁਬਾਰਕਬਾਦ ਦਿੰਨਾ ਹੈ ਦੂਜਾ ਅਸੀਂ ਕਿਉਂਕਿ ਪੁਲਿਸ ਦਾ ਬਹੁਤ ਸਾਰੇ ਲੋਕ ਸ਼ਰਦਾ ਨਾਲ ਕੱਲਾ ਸੰਗਰੂਰ ਜ਼ਿਲ੍ਹੇ ਤੋਂ ਨਹੀਂ ਦੂਜੇ ਜ਼ਿਲ੍ਹਿਆਂ ਤੋਂ ਵੀ ਸਾਰੇ ਪੰਜਾਬ ਤੋਂ ਹੀ ਆਉਂਦੇ ਆ ਉਹਦੇ ਲਈ ਅਸੀਂ ਵਿਵਸਥਾ ਜਿਹੜੀ ਕਾਨੂੰਨ ਵਿਵਸਥਾ ਹੁੰਦੀ ਹੈ ਉਹਦੇ ਲਈ ਅਸੀਂ ਜੋ ਇੰਤਜ਼ਾਮ ਕੀਤਾ ਉਹ ਵੀ ਮੈਂ ਦੇਖਣ ਆਇਆ ਸੀ ਤੇ ਅਸੀਂ ਕਾਫੀ ਫੋਰਸ ਤਨਾਤ ਕੀਤੀ ਹੈ ਤੇ ਇੱਥੇ ਖਾਸ ਤੌਰ ਤੇ ਸੀਸੀਟੀਵੀ ਦੇ ਵਿੱਚ ਵੀ ਬਹੁਤ ਸਾਰਿਆ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਕਿ ਸਿਕਿਉਰਿਟੀ ਦਾ ਜਿਹੜਾ ਪ੍ਰਬੰਧ ਸਹੀ ਰਵੇ ਤੇ ਸਾਡੀ ਪੁਲਿਸ ਵਿਭਾਗ ਦੀ ਇਹੀ ਕੋਸ਼ਿਸ਼ ਹੈ ਕਿ ਜੋ ਵੀ ਸ਼ਰਦਾ ਨਾਲ ਆਉਂਦਾ ਜੋ ਆਪਦੀ ਮੰਨਤ ਮੰਨ ਆਉਂਦਾ ਜਾਂ ਧੰਨਵਾਦ ਕਰਨ ਆਉਂਦਾ ਜਾਂ ਮੱਥਾ ਟੇਕਣ ਆਉਂਦਾ ਇੱਥੇ ਉਹਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣ ਇਲਾਕੇ ਚ ਅਮਨ ਚੈਨ ਰਵੇ ਸ਼ਾਂਤੀ ਰਵੇ ਸਰ ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ ਹੈ ਦੇਖੋ ਸ਼ਰਾਰਤੀ ਅਨਸਰਾਂ ਨੂੰ ਜਿਹੜਾ ਕੀ ਕਹਿੰਦੇ ਹੁੰਦੇ ਆ ਉਹ ਜਿਹੜੇ ਸਮਾਜ ਦੇ ਵਿੱਚ ਜਿਆਦਾ ਲੋਕਾਂ ਦੀ ਜਿਹੜੀ ਰੇਸ਼ੋ ਹੈ ਅੱਛੇ ਬੰਦਿਆਂ ਦੀ ਹੈ ਇਸ ਕਰਕੇ ਸਮਾਜ ਦੇ ਵਿੱਚ ਸ਼ਰਾਰਤੀ ਬੰਦਿਆਂ ਦੀ ਜਗਾ ਜਿਹੜੀ ਆਮ ਲੋਕਾਂ ਦੀ ਬਜਾਏ ਉਹ ਹਵਾਲਾਤਾਂ ਦੇ ਵਿੱਚ ਹੈ ਤੇ ਸ਼ਰਾਰਤੀ ਬੰਦਿਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਵੀ ਲੋਕ ਆਮਨ ਪਸੰਦ ਹੈ ਧਾਰਮਿਕ ਪ੍ਰਵਿਰਤੀ ਨਾਲ ਸਾਰੇ ਜੇ ਕਿਤੇ ਆਉਂਦਾ ਹੈ ਜਾਂ ਸਮਾਜ ਦੇ ਵਿੱਚ ਲੋਕਾਂ ਦੀ ਸੁੱਖ ਸ਼ਾਂਤੀ ਲਿਆਉਂਦਾ ਤੇ ਉਹ ਉਹਨਾਂ ਦੇ ਚੰਗੇ ਦਾ ਪਾਠ ਬਣੋ ਇਸ ਕਰਕੇ ਬਾਕੀ ਪੁਲਿਸ ਵਿਭਾਗ ਆਪਦਾ ਵੱਲੋਂ ਐਸਪੀ ਸਾਹਿਬ ਆਪ ਇੱਥੇ ਹਾਜ਼ਰ ਰਹਿਣਗੇ ਸਾਰੀ ਡਿਊਟੀ ਸਾਡੀਆਂ ਤੱਤ ਪਰ ਰਹੇਗੀ